ਕੀ ਫਤਿਹ। ਜਿਹੜਾ ਮਨ ਦੇ ਅੰਦਰ ਇੱਕ ਡਰ ਹੁੰਦਾ ਨਾ, ਡਰ, ਉਹ ਤੁਹਾਡੀ ਸਫਲਤਾ ਦਾ ਬੜਾ ਵੱਡਾ ਕਾਰਨ ਬਣ ਜਾਂਦਾ, ਜਿਹੜਾ ਡਰ ਹੁੰਦਾ ਹੈ। ਮੈਂ ਦੋ ਚਾਰ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਦਾ। ਪਹਿਲੀ ਐਗਜ਼ਾਮਪਲ, ਜਿਸ ਐਗਜ਼ਾਮਪਲ ਵਿੱਚੋਂ ਤਕਰੀਬਨ ਤਕਰੀਬਨ ਤੁਸੀਂ ਸਾਰੇ ਗੁਜ਼ਰ ਚੁੱਕੇ ਹੋ, ਨਿਕਲ ਚੁੱਕੇ ਹੋ। ਜਦ ਐਗਜ਼ਾਮੀਨੇਸ਼ਨ ਹਾਲ ਵਿੱਚ ਗਏ, ਐਗਜ਼ਾਮ ਦਾ ਦਿਨ ਆਇਆ, ਐਗਜ਼ਾਮ ਦੇਣ ਵਾਸਤੇ ਐਗਜ਼ਾਮੀਨੇਸ਼ਨ ਹਾਲ ਅੰਦਰ ਗਏ, ਸਾਡੇ ਸਾਹਮਣੇ ਕੰਪਿਊਟਰ ਹੈ ਜਾਂ ਸਾਡੇ ਸਾਹਮਣੇ ਪੇਪਰ ਪਏ ਨੇ, ਕੁਐਸਚਨ ਪੇਪਰ ਸਾਡੇ ਹੱਥ ਵਿੱਚ ਏ, ਤੁਸੀਂ ਲਿਖਣਾ ਸ਼ੁਰੂ ਕਰਨਾ ਸੀ, ਕੁਐਸਚਨ ਪੜ੍ਹੇ ਨੇ, ਉਹ ਕੁਐਸਚਨ ਬਹੁਤ ਸਾਰੇ ਤੁਸੀਂ ਕਰ ਗਏ ਤੇ ਬਹੁਤ ਸਾਰੇ ਕੁਐਸਚਨ ਨਾ ਕਰ ਪਾਏ। ਪਰ ਜਦੋਂ ਤੁਸੀਂ ਐਗਜ਼ਾਮੀਨੇਸ਼ਨ ਹਾਲ ਵਿੱਚੋਂ ਬਾਹਰ ਆਏ, ਆਉਂਦਿਆਂ ਸਾਰ ਜਦੋਂ ਦੁਬਾਰਾ ਕੁਐਸਚਨ ਪੇਪਰ ਪੜ੍ਹਿਆ, ਆਪਣੇ ਫਰੈਂਡਾਂ ਦੇ ਨਾਲ ਗੱਲਬਾਤ ਕੀਤੀ ਵੀ ਤੂੰ ਆਹ ਕੁਐਸਚਨ ਕੀਤਾ, ਤੂੰ ਨਹੀਂ ਕੀਤਾ, ਮੈਂ ਆਹ ਕੀਤਾ, ਮੈਂ ਨਹੀਂ ਕੀਤਾ, ਤੁਹਾਡੀ ਜ਼ੁਬਾਨ ਚੋਂ ਨਾ ਇੱਕ ਗੱਲ ਨਿਕਲਦੀ ਹੈ। ਤੁਸੀਂ ਕਹਿੰਦੇ ਹੋ, ਯਾਰ, ਆਉਂਦਾ ਸੀ ਮੈਨੂੰ, ਪਰ ਪਤਾ ਨਹੀਂ ਟਾਈਮ ਦੇ ਟਾਈਮ ਭੁੱਲ ਕਿਉਂ ਗਿਆ, ਗੱਲ ਫੁਰੀ ਨਹੀਂ, ਮੈਨੂੰ ਇਹਦਾ ਆਨਸਰ ਆਇਆ ਹੀ ਨਹੀਂ, ਪਰ ਇਹ ਆਉਂਦਾ ਸੀ, ਮੈਨੂੰ ਯਾਦ ਸੀ, ਮੈਂ ਇਹਦਾ ਰੱਟਾ ਲਾਇਆ ਸੀ, ਹੁਣ ਵੀ ਮੈਨੂੰ ਯਾਦ ਹੈ, ਮੇਰੇ ਕੋਲੋਂ ਸੁਣ ਸਕਦਾ। ਪਰ ਹੁਣ ਯਾਦ ਹੈ ਜਾਂ ਨਹੀਂ, ਉਹਦਾ ਮੁੱਲ ਨਹੀਂ, ਮੁੱਲ ਉਹਦਾ ਪੈਣਾ ਜਿਹੜਾ ਤੁਸੀਂ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਕੁਛ ਕਰਕੇ ਆਏ ਹੋ। ਉਹ ਭੁੱਲਿਆ ਪਤਾ ਕਿਉਂ? ਜਿਹੜਾ ਤੁਹਾਡੇ ਅੰਦਰ ਦਾ ਡਰ ਸੀ ਵੀ ਮੈਂ ਫੇਲ ਨਾ ਹੋ ਜਾਵਾਂ, ਉਹ ਫੇਲ ਨਾ ਹੋ ਜਾਵਾਂ, ਇਸ ਗੱਲ ਦੇ ਡਰ ਨੇ ਤੁਹਾਡੇ ਅੰਦਰ ਜੋ ਸੀ ਉਹਨੂੰ ਵੀ ਭੁਲਾ ਦਿੱਤਾ, ਉਹਨੂੰ ਵੀ ਡਿਲੀਟ ਕਰ ਦਿੱਤਾ। ਦੂਜੀ ਐਗਜ਼ਾਮਪਲ, ਤੁਸੀਂ ਪਿੰਡਾਂ ਦੇ ਅੰਦਰ ਕਈ ਵਾਰ, ਸ਼ਹਿਰਾਂ ਦੇ ਅੰਦਰ, ਗਲੀਆਂ ਮੁਹੱਲਿਆਂ ਦੇ ਅੰਦਰ ਵੇਖਿਆ ਹੋਏਗਾ ਵੀ ਦੋ ਵਾਂਸ, ਉੱਚੇ ਵਾਂਸ ਬੰਨ੍ਹ ਕੇ ਨਾ ਉਹਨਾਂ ਦੇ ਉੱਤੇ ਇੱਕ ਰੋਪ, ਇੱਕ ਰੱਸੀ ਬੰਨ੍ਹੀ ਜਾਂਦੀ ਹੈ ਤੇ ਰੱਸੀ ਦੇ ਉੱਤੇ ਵਾਂਸ ਫੜ ਕੇ ਇੱਕ ਕੁੜੀ ਚੱਲਦੀ, ਛੋਟੀ ਉਮਰ ਦੀ ਜਾਂ ਵੱਡੀ ਉਮਰ ਦੀ ਇੱਕ ਕੁੜੀ ਚੱਲਦੀ ਹੈ। ਹਾਲਾਂਕਿ ਉੱਚੇ ਹੁੰਦੇ ਨੇ, 20-20 ਫੁੱਟ, 15 ਫੁੱਟ ਉੱਚੇ ਵਾਂਸ ਹੁੰਦੇ ਨੇ, ਰੱਸੀ ਦੇ ਰੱਸੇ ਦੇ ਉੱਤੇ ਤੁਰਨਾ ਹੈ ਉਸ ਕੁੜੀ ਨੇ। ਬੜਾ ਧਿਆਨ ਮੰਗਦੀ ਏ ਉਹ ਚੀਜ਼, ਬੜੀ ਇਕਾਗਰਤਾ ਮੰਗਦੀ ਉਹ ਚੀਜ਼, ਧਿਆਨ ਦਾ ਫੋਕਸ ਮੰਗਦੀ ਉਹ ਚੀਜ਼। ਤੁਸੀਂ ਡਰਦੇ ਹੋ ਕੁੜੀ ਡਿੱਗ ਨਾ ਜਾਏ, ਇਹਨੂੰ ਸੱਟ ਨਾ ਲੱਗ ਜਾਏ, ਪਰ ਕੁੜੀ ਦੀ ਪ੍ਰੈਕਟਿਸ ਇੰਨੀ ਹੋ ਜਾਂਦੀ ਏ, ਰੋਜ਼ ਉਹ ਕੰਮ ਕਰ ਕਰਕੇ ਡਿੱਗੀ ਹੋਏਗੀ, ਐਸਾ ਨਹੀਂ ਵੀ ਡਿੱਗੀ ਨਹੀਂ, ਇੱਕ ਵਾਰ ਨਹੀਂ, ਕਈ ਵਾਰ ਡਿੱਗੀ ਹੋਏਗੀ, ਕਈ ਵਾਰ ਉਹਨੇ ਵਿਚਾਰੀ ਨੇ ਸੱਟਾਂ ਖਾਧੀਆਂ ਹੋਣਗੀਆਂ, ਪਰ ਡਿੱਗ ਡਿੱਗ ਕੇ ਉਹ ਅੱਜ ਰੱਸੇ ਦੇ ਉੱਤੇ ਬੜੇ ਆਰਾਮ ਦੇ ਨਾਲ ਤੁਰ ਕੇ ਇੱਕ ਕਾਰਨਰ ਤੋਂ ਲੈ ਕੇ ਦੂਜੇ ਕਾਰਨਰ ਤੱਕ ਪਹੁੰਚ ਜਾਂਦੀ ਹੈ। ਇਹ ਪ੍ਰੈਕਟਿਸ ਹੈ ਉਹਦੀ, ਇਹ ਤਜਰਬਾ ਹੈ ਉਹਦਾ। ਇੱਕ ਹੋਰ ਉਦਾਹਰਣ, ਅੱਜ ਉਹਦੇ ਅੰਦਰ ਡਰ ਨਹੀਂ ਗਾ, ਪਹਿਲਾਂ ਸੀ। ਇੱਕ ਹੋਰ ਉਦਾਹਰਣ, ਤੁਸੀਂ ਅਗਰ ਗੂਗਲ ਤੇ ਸਰਚ ਮਾਰ ਕੇ ਵੇਖੋ, YouTube ਤੇ ਜਾ ਕੇ ਵੇਖੋ, ਮੈਂ ਤੇ ਇਸ ਤਰ੍ਹਾਂ ਦੇ ਡੇਂਜਰਸ ਪ੍ਰੋਗਰਾਮ ਹੀ ਵੇਖੇ ਨੇ ਵੀ ਪਹਾੜ ਦੀ ਇੱਕ ਚੋਟੀ ਦੇ ਉੱਤੋਂ ਰੱਸਾ ਬੰਨ੍ਹਿਆ ਗਿਆ ਹੈ, ਦੂਜੀ ਚੋਟੀ ਤੱਕ ਬੰਨ੍ਹਿਆ ਗਿਆ ਹੈ ਔਰ ਥੱਲੇ ਇੱਕ ਗਹਿਰਾ ਪਾਣੀ ਦਾ ਭਰਿਆ ਹੋਇਆ ਦਰਿਆ ਵਗਦਾ ਹੈ। ਇਮੇਜਿਨ ਕਰਕੇ ਵੇਖੋ ਵੀ ਜੇ ਉਸ ਰੱਸੇ ਦੇ ਉੱਤੋਂ ਪੈਰ ਤਿਲਕਦਾ ਹੈ, ਥੱਲੇ ਡਿੱਗਦਾ ਹੈ ਤੇ ਬਚਾਅ ਦਾ ਕੋਈ ਉਪਾਅ ਹੈ, ਕੋਈ ਯਤਨ ਹੈ? ਸੈਂਕੜੇ ਲੋਕ ਉਸ ਪਾਸੇ ਖੜ੍ਹੇ ਨੇ, ਸੈਂਕੜੇ ਲੋਕ ਉਸ ਪਾਸੇ ਖੜ੍ਹੇ ਨੇ ਉਹਨੂੰ ਵੇਖਣ ਵਾਸਤੇ, ਉਹਦੀ ਕਲਾ ਨੂੰ ਨਮਸਕਾਰ ਕਰਨ ਵਾਸਤੇ। ਉਹ ਤੁਰਦਾ ਹੈ, ਇੱਕ ਕੋਨੇ ਤੋਂ ਤੁਰਦਾ ਹੈ, ਤੁਰਦਾ ਤੁਰਦਾ ਬੜੇ ਆਰਾਮ ਦੇ ਨਾਲ ਦੂਜੇ ਕੋਨੇ ਤੇ ਪਹੁੰਚ ਜਾਂਦਾ ਹੈ। ਉਹਦੀ ਪ੍ਰੈਕਟਿਸ ਇੰਨੀ ਹੈ। ਔਰ ਦੂਜੀ ਗੱਲ, ਪ੍ਰੈਕਟਿਸ ਕਰ ਕਰਕੇ ਉਹਦੇ ਅੰਦਰ ਦਾ ਡਰ ਮੁੱਕ ਗਿਆ, ਅੰਦਰ ਦਾ ਡਰ ਖਤਮ ਹੋ ਗਿਆ। ਉਹਨੂੰ ਆਪਣੇ ਆਪ ਦੇ ਉੱਤੇ ਕੌਨਫੀਡੈਂਸ ਹੈ, ਮੈਂ ਕਰ ਲੈਣਾ ਹੈ। ਹਾਲਾਂਕਿ ਉਹ ਕੰਮ ਬੜਾ ਡੇਂਜਰਸ ਹੈ, ਇੰਨਾ ਡੇਂਜਰਸ ਹੈ, ਜਿਹਨੂੰ ਠੇਠ ਪੰਜਾਬੀ ਦੇ ਅੰਦਰ ਕਹੀਏ ਨਾ ਵੀ ਤਲਵਾਰ ਦੀ ਤਿੱਖੀ ਧਾਰ ਦੇ ਉੱਤੇ ਤੁਰਨ ਵਾਲਾ ਕੰਮ ਹੈ, ਪਰ ਉਹ ਤੁਰ ਕੇ ਫਿਰ ਵੀ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਚਲਾ ਜਾਂਦਾ ਹੈ। ਇਹਦੋਂ ਅੱਗੇ ਹੋਰ ਵੇਖੋ, ਜਦੋਂ ਸਾਈਕਲ ਚਲਾਉਂਦੇ ਆ, ਤੁਸੀਂ ਤੁਰੇ ਜਾ ਰਹੇ ਆ, ਹੁਣ ਸਾਈਕਲ ਦਾ ਟਾਇਰ ਕਿੰਨਾ ਕੁ, 2 ਇੰਚ ਦਾ ਵੱਧ ਤੋਂ ਵੱਧ ਜਗ੍ਹਾ ਲੈ ਕੇ ਚੱਲ ਰਿਹਾ ਹੈ। ਪਰ ਜਦੋਂ ਰਾਹ ਦੇ ਅੰਦਰ ਕੋਈ ਛੋਟਾ ਜਿਹਾ ਵੱਟਾ ਪਿਆ ਹੋਵੇ, ਤੁਸੀਂ ਉਸ ਵੱਟੇ ਨੂੰ ਬਚਾਉਣਾ ਚਾਹੋ, ਰਾਹ ਵੀ ਤੰਗ ਹੋਵੇ, ਬਹੁਤਾ ਖੁੱਲ੍ਹਾ ਨਾ ਹੋਵੇ, 2-3 ਫੁੱਟ ਦਾ ਚੌੜਾ ਰਾਹ ਹੋਵੇ, ਰਾਹ ਦੇ ਅੰਦਰ ਇੱਕ ਵੱਟਾ ਆਇਆ, ਤੁਸੀਂ ਵੱਟੇ ਨੂੰ ਬਚਾਉਣਾ ਚਾਹੇ, ਟਾਇਰ ਇਸ ਤਰ੍ਹਾਂ ਇਸ ਤਰ੍ਹਾਂ ਕੰਬਦਾ ਹੈ, ਡੋਲਦਾ ਹੈ, ਪਰ ਫਿਰ ਵੀ ਵੱਟੇ ਦੇ ਉੱਤੇ ਚੜ੍ਹ ਜਾਂਦਾ ਹੈ। ਇਹਦਾ ਕਾਰਨ ਪਤਾ ਕੀ ਹੈ? ਜਿਹੜਾ ਤੁਹਾਡੇ ਅੰਦਰ ਦਾ ਡਰ ਹੈ। ਪਰ ਉਹਨਾਂ ਸਾਈਕਲ ਚਾਲਕਾਂ ਨੂੰ ਵੇਖੋ ਜਿਹੜੇ ਤਮਾਸ਼ਾ ਕਰਦੇ ਨੇ, ਪਹਾੜਾਂ ਦੀਆਂ ਚੋਟੀਆਂ ਤੋਂ ਸਿੱਧਾ ਥੱਲੇ ਆਉਂਦੇ ਨੇ, ਫਿਰ ਇੱਧਰ ਜਾਂਦੇ ਨੇ, ਉੱਧਰ ਜਾਂਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਸਾਈਕਲ ਚਲਾ ਲੈਂਦੇ ਨੇ, ਸਾਈਕਲ ਤੇ ਨਹਾ ਲੈਂਦੇ ਨੇ, ਸਾਈਕਲ ਤੇ ਹੀ ਖਾ ਲੈਂਦੇ ਨੇ, ਸਾਈਕਲ ਤੇ ਕੱਪੜੇ ਬਦਲ ਲੈਂਦੇ ਨੇ, ਬੜੇ ਬੜੇ ਆਰਟ ਵਿਖਾਉਂਦੇ ਨੇ, ਤਮਾਸ਼ੇ ਵਿਖਾਉਂਦੇ ਨੇ, ਤੇ ਉਹ ਵੀ ਸਾਈਕਲ ਦੇ ਉੱਤੇ। ਅੰਦਰ ਡਰ ਕੋਈ ਨਹੀਂ, ਅੰਦਰ ਕੌਨਫੀਡੈਂਸ ਇੰਨਾ ਬਣ ਗਿਆ ਹੈ, ਉਹਨਾਂ ਨੂੰ ਪਤਾ ਹੈ ਵੀ ਮੈਂ ਜੋ ਕਰਨ ਜਾ ਰਿਹਾ, ਲੋਕ ਮੈਨੂੰ ਵੇਖ ਕੇ ਹੈਰਾਨ ਹੋ ਰਹੇ ਨੇ, ਪਰ ਮੈਨੂੰ ਪਤਾ ਹੈ ਮੈਂ ਇਹ ਕੰਮ ਕਰ ਲੈਣਾ ਹੈ। ਹਜ਼ਾਰ ਕੋਸ਼ਿਸ਼ ਕਰਨ ਤੋਂ ਬਾਅਦ ਬੰਦਾ ਸਕਸੈਸ ਹੁੰਦਾ ਹੈ। ਐਦਾਂ ਨਹੀਂ ਹੈ ਵੀ ਸੁੱਤਾ ਸੁੱਤਾ ਉੱਠਿਆ ਹੈ ਤੇ ਉੱਠਿਆ ਹੈ ਤੇ ਸਿੱਧਾ ਹੀ ਕੋਈ ਕੰਮ ਛੇੜਿਆ ਹੈ ਤੇ ਅੱਜ ਹੀ ਉਹ ਕਰੋੜਾਂ ਰੁਪਈਏ ਕਮਾਉਣੇ ਸ਼ੁਰੂ ਕਰ ਦਿੱਤੇ ਨੇ। ਡਿੱਗਦਾ ਹੈ, ਡਰ ਲੱਗਦਾ ਹੈ, ਫਿਰ ਦੁਬਾਰਾ ਉੱਠਦਾ ਹੈ, ਫਿਰ ਤੁਰਦਾ ਹੈ, ਫਿਰ ਤਜਰਬਾ ਨਾਲ ਮਿਲਦਾ ਰਹਿੰਦਾ ਹੈ। ਇੱਕ ਦਿਨ ਆਉਂਦਾ ਹੈ ਜਦ ਉਹ ਬਿਜ਼ਨਸਮੈਨ ਸਫਲ ਬਿਜ਼ਨਸਮੈਨ ਬਣ ਜਾਂਦਾ ਹੈ, ਉਹ ਪੜ੍ਹਾਕਾ ਸਫਲ ਪੜ੍ਹਾਕਾ ਬਣ ਜਾਂਦਾ ਹੈ, ਉਹ ਖਿਡਾਰੀ ਸਫਲ ਖਿਡਾਰੀ ਬਣ ਜਾਂਦਾ ਹੈ। ਸਾਰੇ ਉਹਦੇ ਅੰਦਰ ਦੇ ਡਰ ਮੁੱਕ ਜਾਂਦੇ ਨੇ, ਕੌਨਫੀਡੈਂਸ ਬਣਦਾ ਰਹਿੰਦਾ ਹੈ ਤੇ ਬਣਦਾ ਬਣਦਾ ਉਹ ਇੱਥੋਂ ਤੱਕ ਪਹੁੰਚ ਜਾਂਦਾ ਹੈ ਵੀ ਜਿਹੜਾ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਬੈਠਾ ਹੋਇਆ ਕਦੇ ਆਪ ਡਰਦਾ ਕੁਐਸਚਨ ਪੇਪਰ ਅਧੂਰਾ ਛੱਡ ਕੇ ਆਇਆ ਸੀ ਨਾ, ਅੱਜ ਉਹ ਲੋਕਾਂ ਨੂੰ ਸਮਝਾ ਰਿਹਾ ਹੈ, ਲੋਕਾਂ ਨੂੰ ਕਹਿ ਰਿਹਾ ਹੈ ਵੀ ਆਹ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਉਹ ਅੱਜ ਲੋਕਾਂ ਨੂੰ ਟ੍ਰੇਨਡ ਕਰ ਰਿਹਾ ਹੈ। ਪਰ ਇਹ ਸਾਰਾ ਪਤਾ ਕਦੋਂ ਹੁੰਦਾ ਹੈ? ਜਦੋਂ ਅੰਦਰ ਦਾ ਡਰ ਖਤਮ ਹੋ ਜਾਏ। ਤੁਸੀਂ ਕੋਈ ਵੀ ਕੰਮ ਕਰਨਾ ਹੈ, ਪਹਿਲਾਂ ਆਪਣੇ ਡਰ ਨੂੰ ਖਤਮ ਕਰੋ, ਪਹਿਲਾਂ ਆਪਣੇ ਅੰਦਰ ਨੂੰ ਬਲਵਾਨ ਬਣਾਓ, ਆਪਣੀ will power strong ਕਰੋ, ਆਪਣਾ ਮਨੋਬਲ ਤੇਜ਼ ਕਰੋ, ਮਨੋਬਲ ਆਪਣਾ ਤਾਕਤਵਰ ਬਣਾਓ। ਔਰ ਮਨੋਬਲ ਤਾਕਤਵਰ ਘਿਓ ਖਾਧਿਆਂ, ਬਦਾਮ ਖਾਧਿਆਂ ਨਹੀਂ ਹੁੰਦਾ। ਮਨੋਬਲ ਤਾਕਤ ਹੁੰਦਾ ਹੈ ਧੱਕੇ ਖਾਧਿਆਂ। ਜਿਹੜੀ ਤੁਹਾਡੀ will power strong ਹੋਣੀ ਹੈ ਨਾ, ਉਹ ਤਜਰਬੇ ਦੇ ਵਿੱਚੋਂ ਹੋਣੀ ਹੈ, ਬਿਨਾਂ ਤਜਰਬੇ ਤੋਂ ਨਹੀਂ ਹੋਣੀ। ਜਦੋਂ ਤੁਹਾਡਾ ਡਰ ਖਤਮ ਹੋਇਆ ਤੇ ਡਰ ਖਤਮ ਹੋਇਆ ਤੇ ਫਿਰ ਕਾਮਯਾਬੀ ਅੱਗੇ ਅੱਗੇ ਨੇੜੇ ਨੇੜੇ ਬਿਲਕੁਲ ਆਉਂਦੀ ਦਿਸਦੀ ਹੈ, ਫਿਰ ਦੂਰ ਨਹੀਂ ਹੈ। ਫਿਰ ਜਿਹਨੂੰ ਕਹਿੰਦੇ ਨਾ ਦਿੱਲੀ ਦੂਰ, ਫਿਰ ਦਿੱਲੀ ਦੂਰ ਨਹੀਂ ਹੈ ਜਦੋਂ ਤੁਹਾਡਾ ਡਰ ਮੁੱਕਿਆ। ਜਦੋਂ ਡਰ ਮੁੱਕਦਾ ਹੈ, ਉਦੋਂ ਤੁਸੀਂ ਤੁਰੇ ਜਾਂਦੇ ਹੋ, ਜਨੂੰਨ ਬਣਾ ਕੇ ਤੁਰੇ ਜਾਂਦੇ ਹੋ ਤੇ ਜਨੂੰਨ ਮੰਗਦਾ ਹੈ। ਹਰ ਮੰਜ਼ਲ ਹੈ ਜਿਹੜਾ ਉਹ ਜਨੂੰਨ ਮੰਗਦੀ ਹੈ, ਹਰ ਕਾਮਯਾਬੀ ਤੁਹਾਡਾ ਜਨੂੰਨ ਮੰਗਦੀ ਹੈ। ਡਰ ਤੁਹਾਨੂੰ ਡੇਗਣ ਦਾ ਕੰਮ ਕਰਦਾ ਹੈ। ਡਰ ਤੋਂ ਬਚੋ, ਜਨੂੰਨ ਪਾਲੋ, ਮਿਹਨਤ ਕਰੋ, ਸਫਲਤਾ ਤੁਹਾਡੇ ਪੈਰਾਂ ਵਿੱਚ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।